ਤੋਂ ਸਾਡੇ ਰੋਟਰੀ ਨੇ ਇੱਕ ਬੀੜਾ ਚੁੱਕਿਆ ਕਿ ਅਸੀਂ ਜਿੰਨੇ ਵੀ ਫਲੱਡ ਫਲੱਡ ਦੇ ਨਾਲ ਪ੍ਰਭਾਵਿਤ ਪਿੰਡ ਹੈਗੇ ਹੈ, ਉਸ ਤੋਂ ਬਾਅਦ ਅਸੀਂ ਦੇਖਿਆ ਕਿ ਕਿਟਸ ਹੁਣ ਹਰ ਜਗ੍ਹਾ ਮਿਲ ਚੁੱਕੀਆਂ ਤੇ ਸਰਦੀ
ਰੋਟਰੀ ਕਲੱਬ ਨਾਰਥ ਦੇ ਪ੍ਰੈਜ਼ੀਡੈਂਟ ਵਰੁਣ ਕੱਕੜ ਜੀ, ਉਹਨਾਂ ਦੇ ਜਨਰਲ ਸਕੱਤਰ।
ਨਾਲ ਤੁਹਾਡੇ ਪ੍ਰੈਜ਼ੀਡੈਂਟ, ਉਹ ਤੁਹਾਡੇ ਪ੍ਰਿੰਸੀਪਲ ਜੀ ਆਤਮਜੀਤ ਹੈ, ਉਹਨਾਂ ਦੇ ਨਾਲ ਪਾਸਟ ਪ੍ਰੈਜ਼ੀਡੈਂਟ ਰਮੇਸ਼ ਕੱਕੜ ਜੀ, ਉਹਨਾਂ ਦੇ ਨਾਲ ਪਾਸਟ ਪ੍ਰੈਜ਼ੀਡੈਂਟ ਤੇ ਅਸਿਸਟੈਂਟ ਗਵਰਨਰ ਗੁਰਮੀਤ ਸਿੰਘ ਹੀਰਾ ਜੀ, ਤੇ ਉਹ ਉਹਨਾਂ ਦੇ ਨਾਲ ਹੈਗੇ ਆ ਸਾਡੇ ਕਲੱਬ ਸੈਕਟਰੀ ਪਰਮੀਤ ਸਿੰਘ ਖੇੜਾ ਜੀ। ਸਰ, ਮੇਰਾ ਨਾਮ ਰੋਟੇਰੀਅਨ ਇੰਜੀਨੀਅਰ ਵਰੁਣ ਕੱਕੜ ਹੈ ਤੇ ਮੈਂ ਪ੍ਰੈਜ਼ੀਡੈਂਟ ਹਾਂ ਰੋਟਰੀ ਕਲੱਬ ਅੰਮ੍ਰਿਤਸਰ ਨਾਰਥ ਦਾ। ਇਹ ਰੋਟਰੀ ਇੰਟਰਨੈਸ਼ਨਲ ਇੱਕ ਸੌ ਵੀਹ ਸਾਲ ਪੁਰਾਣੀ ਇੰਟਰਨੈਸ਼ਨਲ ਸੰਸਥਾ ਹੈਗੀ ਹੈ, ਜਿਹੜੀ ਓਵਰ ਦੋ ਸੌ ਕੰਟਰੀਜ਼ ਦੇ ਵਿੱਚ ਹੈਗੀ ਹੈ। ਤੇ ਅਸੀਂ ਸਰ ਵੱਖ-ਵੱਖ ਕੰਮ ਕਰ ਰਹੇ ਹਾਂ ਪੂਰੇ ਆਪਣੇ ਸ਼ਹਿਰ ਦੇ ਵਿੱਚ, ਜਿੱਥੇ ਜਿੱਥੇ ਜੋ ਜੋ ਜ਼ਰੂਰਤ ਆ ਰਹੀ ਹੈ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਹੈ ਕਿ ਕੁਝ ਮਹੀਨੇ ਪਹਿਲਾਂ ਜਦੋਂ ਫਲੱਡ ਆਏ ਸੀਗੇ ਤੇ ਸਾਡੇ ਰੋਟਰੀ ਮੈਂਬਰਸ ਨੇ ਸਾਰੇ ਫੰਡਸ ਇਕੱਠੇ ਕਰਕੇ ਤੇ ਇਹ ਸੋਚਿਆ ਸੀਗਾ ਕਿ ਜਿੱਥੇ ਜਿੱਥੇ ਇਹਦੀ ਰਿਕੁਆਇਰਮੈਂਟ ਹੋਏਗੀ, ਉੱਥੇ ਉੱਥੇ ਉਹ ਦਿੱਤਾ ਜਾਏਗਾ। ਤੇ ਇਹਦੇ ਹਾਲੇ ਤੱਕ ਅਸੀਂ ਛੇ ਫੇਜ਼ਿਸ ਦੇ ਵਿੱਚ ਕਰ ਚੁੱਕੇ ਹਾਂ ਇਹਦੇ ਪ੍ਰੋਗਰਾਮ। ਫੇਜ਼ ਇੱਕ ਦੇ ਵਿੱਚ ਅਸੀਂ ਅ, ਕੋ- ਘੋਨੇਵਾਲੀ ਸਕੂਲ ਤੇ ਰਮਦਾਸ ਦੋ ਦੇ ਵਿੱਚ ਓਵਰ ਦੋ ਸੌ ਕਿਟਸ, ਸਕੂਲ ਕਿਟਸ ਦਿੱਤੀਆਂ ਸੀ, ਜਿਹਦੇ ਵਿੱਚ school bags, accessories, copies, stationery item ਸੀਗੀਆਂ। ਉਸ ਤੋਂ ਬਾਅਦ ਫੇਜ਼ ਦੋ ਦੇ ਵਿੱਚ ਅਸੀਂ ਨੀਡੀ ਫੈਮਿਲੀਜ਼ ਨੂੰ ਰਾਸ਼ਨ ਕਿਟਸ ਪ੍ਰੋਵਾਈਡ ਕੀਤੀਆਂ, ਨਾਲ ਉਹਨਾਂ ਨੂੰ ਵਿੰਟਰ ਕਲੋਥ ਦੇ ਵਿੱਚ ਜੋ ਉਹਨਾਂ ਨੂੰ ਰਿਕੁਆਇਰਮੈਂਟ ਉਹ ਦਿੱਤੀ। ਫੇਜ਼ ਤਿੰਨ ਦੇ ਵਿੱਚ ਅਸੀਂ ਦੂਜੋਵਾਲ ਸਕੂਲ ਦੇ ਵਿੱਚ ਗਏ, ਉੱਥੇ ਵੀ ਅਸੀਂ ਸਕੂਲ ਕਿਟਸ ਵੰਡੀਆਂ। ਫੇਜ਼ ਚਾਰ 'ਚ ਹੁਣ ਅਸੀਂ ਇੱਥੇ ਆਏ ਹਾਂ ਗਵਰਨਮੈਂਟ ਹਾਈ ਸਕੂਲ ਦੇ ਵਿੱਚ। ਸਾਨੂੰ ਇੱਥੇ ਰਿਕੁਆਇਰਮੈਂਟ ਆਈ ਸੀਗੀ ਡੀਓ ਸਾਹਿਬ ਰਜਿੰਦਰ ਜੀ ਦੀ ਤੇ ਨਾਲ ਆਤਮਜੀਤ ਦੀ ਕਿ ਸਰਦੀਆਂ ਦੇ ਵਿੱਚ ਬੱਚਿਆਂ ਨੂੰ ਅਟੈਂਡੈਂਸ ਆਮ ਤੌਰ ਤੇ ਘਟ ਜਾਂਦੀ ਹੈ ਤੇ ਹੜ੍ਹ ਪੀੜਤ ਬੱਚੇ ਆ, ਇਹਨਾਂ ਕੋਲ ਆਪਣਾ ਜੋ ਪੁਰਾਣਾ ਸਮਾਨ ਸੀ ਉਹ ਵੀ ਖਰਾਬ ਹੋ ਚੁੱਕਾ ਹੈ, ਤੇ ਅਸੀਂ ਇਹਨਾਂ ਨੂੰ ਟਰੈਕ ਸੂਟ ਕਿਟਸ ਦਿੱਤੀਆਂ ਉਹ ਸਾਢੇ ਚਾਰ ਸੌ ਤੋਂ ਉੱਪਰ ਬੱਚਿਆਂ ਨੂੰ। ਇਸ ਤੋਂ ਬਾਅਦ ਅਸੀਂ ਗੱਗੋਮਾਹਲ ਸਕੂਲ ਦੇ ਵਿੱਚ ਦੇ ਰਹੇ ਹਾਂ ਪੰਜ ਸੌ ਅੱਠ ਬੱਚਿਆਂ ਨੂੰ ਸਵੈਟਰਸ। ਉਸ ਤੋਂ ਬਾਅਦ ਸਾਡੇ ਰੋਟਰੀ ਗਵਰਨਰ ਆ ਰਹੇ ਹੈ ਰੋਹਿਤ ਓਬਰਾਏ ਜੀ, ਜਿਨ੍ਹਾਂ ਨਾਲ ਅਸੀਂ ਓਵਰ ਸੌ ਬੰਦਿਆਂ, ਸੌ ਫੈਮਲੀਜ਼ ਅਸੀਂ ਕੀਤੀਆਂ ਮੈਂ, ਜਿਨ੍ਹਾਂ ਨੂੰ ਆਪਾਂ ਯੂਟੈਂਸਲ ਕਿਟਸ ਦੇਣਗੇ, ਜਿਹੜੀ ਪਰ ਪ੍ਰਾਈਸ ਹਰ ਕਿਟ ਦੀ ਪੈਂਤੀ ਸੌ ਰੁਪਏ ਦੇ ਉੱਤੇ ਹੈ। ਤੇ ਸਾਨੂੰ ਇੱਥੇ ਆ ਕੇ ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛੀ ਇਹਨਾਂ ਨੇ ਸੇਵਾ ਕੀਤੀ ਹੈ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਭ ਤੋਂ ਪਹਿਲਾਂ ਰੋਟਰੀ ਕਲੱਬ ਨਾਰਥ ਦੇ ਪ੍ਰੈਜ਼ੀਡੈਂਟ ਵਰੁਣ ਜੀ ਦਾ, ਉਹਨਾਂ ਦੇ ਨਾਲ ਸਕੱਤਰ ਜਨਰਲ ਖਹਿਰਾ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਡੇ ਬੱਚਿਆਂ ਨੂੰ ਇਹਨਾਂ ਨੇ ਮੈਨੂੰ ਅਪਰੋਚ ਕੀਤੀ ਸੀ ਵੀ ਅਸੀਂ ਕੁਝ ਸਵੈਟਰ ਦੇ ਰਹੇ ਹਾਂ। ਸੋ ਸਰਦੀਆਂ ਦੀ ਆਮਦ ਨੂੰ ਮੁੱਖ ਰੱਖਦਿਆਂ ਮੈਂ ਇਹਨਾਂ ਨੂੰ ਅੱਗੋਂ ਬੇਨਤੀ ਕੀਤੀ ਵੀ ਸਾਨੂੰ ਅ, ਜਿਹੜੀਆਂ ਸਵੈਟ ਸ਼ਰਟ ਵਗੈਰਾ ਦਿੱਤੀਆਂ ਜਾਣ। ਉਹਨਾਂ ਨੇ ਬੜੀ ਵਧੀਆ ਸਾਢੇ ਚਾਰ ਸੌ ਦੇ ਕਰੀਬ ਸਾਨੂੰ ਪ੍ਰੋਵਾਈਡ ਕੀਤੀਆਂ ਨੇ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ। ਇਸ ਤੋਂ ਇਲਾਵਾ ਕੁਝ ਸਾਡੇ ਜਿਹੜੇ ਲੋੜਵੰਦ ਬੱਚੇ ਸੀ, ਜਿਨ੍ਹਾਂ ਦੇ ਫਾਦਰਲੈਸ ਬੱਚੇ ਨੇ, ਉਹਨਾਂ ਨੇ ਇਹਨਾਂ ਕਿਚਨ ਯੂਟੈਂਸਿਲਸ ਵਗੈਰਾ ਪ੍ਰੋਵਾਈਡ ਕਰ ਰਹੇ ਨੇ। ਉਹ ਵੀ ਬੱਚਿਆਂ ਨੂੰ ਅਸੀਂ ਫਾਈਂਡ ਆਊਟ ਕਰ ਲਿਆ, ਉਹਨਾਂ ਦੇ ਨਾਮ ਵਗੈਰਾ ਦਿੱਤੇ ਨੇ। ਸੋ ਇਸ ਸਾਰੇ ਜਿਹੜੀ ਸੇਵਾ ਭਾਵਨਾ ਇਹਨਾਂ ਦੀ, ਮੈਂ ਸਮੁੱਚੀ ਟੀਮ ਰੋਟਰੀ ਕਲੱਬ ਦੀ ਉਹਨਾਂ ਦਾ ਧੰਨਵਾਦ ਕਰਦਾ। ਇਹ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਉਹਨਾਂ ਨੂੰ ਇਸੇ ਤਰ੍ਹਾਂ ਹੀ ਚੜ੍ਹਦੀਆਂ ਕਲਾਂ 'ਚ ਰੱਖੇ ਪ੍ਰਮਾਤਮਾ, ਇਦਾਂ ਹੀ ਸੇਵਾ ਜਿਹੜੀ ਇਹ ਕਰਾਉਂਦਾ ਰਹੇ। ਧੰਨਵਾਦ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.